ਅੱਜਕੱਲ ਸੋਸ਼ਲ ਮੀਡੀਆ ਤੇ ਇਸ ਅਨੌਖੇ ਵਿਆਹ ਦੇ ਚਰਚੇ ਹੋ ਰਹੇ ਨੇ। 3.5 ਫੁੱਟ ਤੋਂ ਉੱਚਾ ਲਾੜਾ, ਜਿਸ ਨੂੰ 3.5 ਫੁੱਟ ਜਿੰਨੀ ਹੀ ਲਾੜੀ ਮਿਲ ਗਈ ਹੈ। ਦਰਅਸਲ ਅੰਬਾਲਾ ਦਾ ਨਿਤਿਨ ਤੇ ਰੋਪੜ ਦੀ ਰਹਿਣ ਵਾਲੀ ਇੱਕ ਕੁੜੀ, ਜਿਨ੍ਹਾਂ ਦੀ ਸ਼ਾਦੀ ਹੁੰਦੀ ਹੈ। ਅੰਬਾਲਾ ਦੇ ਰਹਿਣ ਵਾਲੇ 3.8 ਫੁੱਟ ਦੇ ਦੁੱਲੇ ਨਿਤਿਨ, ਜਿਸ ਨੂੰ 3.6 ਫੁੱਟ ਦੀ ਲਾੜੀ ਮਿਲ ਗਈ ਹੈ। ਝੱਟ ਮੰਗਣੀ ਤੇ ਪੱਟ ਵਿਆਹ ਹੋਇਆ। 26 ਮਾਰਚ ਨੂੰ ਦੋਨਾਂ ਨੇ ਪਹਿਲੀ ਵਾਰ ਇੱਕ ਦੂਜੇ ਦੇ ਨਾਲ ਮੁਲਾਕਾਤ ਕੀਤੀ ਤੇ ਪਹਿਲੀ ਨਜ਼ਰ ਦੇ ਵਿੱਚ ਇੱਕ ਦੂਜੇ ਨੂੰ ਪਸੰਦ ਕਰ ਲਿਆ। 10 ਦਿਨਾਂ ਬਾਅਦ ਦੋਵਾਂ ਨੇ ਵਿਆਹ ਕਰ ਲਿਆ। ਦਰਅਸਲ ਨਿਤਿਨ ਦੇ ਪਿਤਾ ਦੁਕਾਨ ਚਲਾਉਂਦੇ ਨੇ ਤੇ ਰੋਪੜ ਦੀ ਇੱਕ ਕੁੜੀ, ਜਿਸ ਦੇ ਪਿਤਾ ਦਾ ਦੇਹਾਂਤ ਹੋ ਚੁੱਕਿਆ ਹੈ, ਮਾਂ ਵੀ ਘਰੇਲੂ ਕੰਮਕਾਜ ਕਰਦੇ ਨੇ। ਅਜਿਹੇ ਦੇ ਵਿੱਚ ਤੁਰੰਤ ਵਿਆਹ ਦੀ ਗੱਲ ਚੱਲੀ ਤਾਂ ਕੁੜੀ ਦੀ ਮਾਂ ਦਾ ਇਹ ਕਹਿਣਾ ਸੀ ਕਿ ਖਰਚ ਜੁਟਾਉਣ ਦੇ ਵਿੱਚ ਸਮਾਂ ਲੱਗੇਗਾ ਤੇ ਇਹ ਸੁਣ ਕੇ ਨਿਤਿਨ ਦਾ ਇਹ ਕਹਿਣਾ ਸੀ ਕਿ ਮੈਨੂੰ ਕੋਈ ਦਹੇਜ ਨਹੀਂ ਚਾਹੀਦਾ, ਬਸ ਸਾਥ ਚਾਹੀਦਾ। ਤਾਂ ਇਹ ਅਨੋਖੀ ਪ੍ਰੇਮ ਕਹਾਣੀ ਵੇਖੋ, ਪਹਿਲੀ ਨਜ਼ਰੇ ਪਿਆਰ ਹੋਇਆ ਤੇ ਉਸ ਤੋਂ ਬਾਅਦ ਝੱਟ ਮੰਗਣੀ ਪੱਟ ਵਿਆਹ ਹੋ ਗਿਆ। ਦੱਸਿਆ ਜਾ ਰਿਹਾ ਕਿ ਦੁੱਲਾ, ਜਿੱਥੇ ਉਸ ਦਾ ਇਹ ਕਹਿਣਾ ਸੀ ਕਿ ਮੈਨੂੰ ਕੁਝ ਨਹੀਂ ਚਾਹੀਦਾ, ਸਿਰਫ ਸਾਥ ਚਾਹੀਦਾ। ਲਾੜੀ ਬੀਏ ਪਾਸ ਹੈ ਤੇ ਦੁੱਲਾ ਇੰਟਰ ਪਾਸ ਹੈ। ਤੇ ਉੱਥੇ ਹੀ ਦੱਸ ਦਈਏ ਕਿ ਇਸੇ ਦਰਮਿਆਨ ਹੁਣ ਦੋਵਾਂ ਦੇ ਵਿਆਹ ਦੇ ਚਰਚੇ ਖੂਬ ਸੋਸ਼ਲ ਮੀਡੀਆ ਤੇ ਹੋ ਰਹੇ ਨੇ। ਅੱਜਕੱਲ ਸੋਸ਼ਲ ਮੀਡੀਆ ਤੇ ਇਸ ਅਨੌਖੇ ਵਿਆਹ ਦੇ ਚਰਚੇ ਹੋ ਰਹੇ ਨੇ। 3.5 ਫੁੱਟ ਤੋਂ ਉੱਚਾ ਲਾੜਾ, ਜਿਸ ਨੂੰ 3.5 ਫੁੱਟ ਜਿੰਨੀ ਹੀ ਲਾੜੀ ਮਿਲ ਗਈ ਹੈ। ਦਰਅਸਲ ਅੰਬਾਲਾ ਦਾ ਨਿਤਿਨ ਤੇ ਰੋਪੜ ਦੀ ਰਹਿਣ ਵਾਲੀ ਇੱਕ ਕੁੜੀ, ਜਿਨ੍ਹਾਂ ਦੀ ਸ਼ਾਦੀ ਹੁੰਦੀ ਹੈ। ਅੰਬਾਲਾ ਦੇ ਰਹਿਣ ਵਾਲੇ 3.8 ਫੁੱਟ ਦੇ ਦੁੱਲੇ ਨਿਤਿਨ, ਜਿਸ ਨੂੰ 3.6 ਫੁੱਟ ਦੀ ਲਾੜੀ ਮਿਲ ਗਈ ਹੈ। ਝੱਟ ਮੰਗਣੀ ਤੇ ਪੱਟ ਵਿਆਹ ਹੋਇਆ। 26 ਮਾਰਚ ਨੂੰ ਦੋਨਾਂ ਨੇ ਪਹਿਲੀ ਵਾਰ ਇੱਕ ਦੂਜੇ ਦੇ ਨਾਲ ਮੁਲਾਕਾਤ ਕੀਤੀ ਤੇ ਪਹਿਲੀ ਨਜ਼ਰ ਦੇ ਵਿੱਚ ਇੱਕ ਦੂਜੇ ਨੂੰ ਪਸੰਦ ਕਰ ਲਿਆ। 10 ਦਿਨਾਂ ਬਾਅਦ ਦੋਵਾਂ ਨੇ ਵਿਆਹ ਕਰ ਲਿਆ। ਦਰਅਸਲ ਨਿਤਿਨ ਦੇ ਪਿਤਾ ਦੁਕਾਨ ਚਲਾਉਂਦੇ ਨੇ ਤੇ ਰੋਪੜ ਦੀ ਇੱਕ ਕੁੜੀ, ਜਿਸ ਦੇ ਪਿਤਾ ਦਾ ਦੇਹਾਂਤ ਹੋ ਚੁੱਕਿਆ ਹੈ, ਮਾਂ ਵੀ ਘਰੇਲੂ ਕੰਮਕਾਜ ਕਰਦੇ ਨੇ। ਅਜਿਹੇ ਦੇ ਵਿੱਚ ਤੁਰੰਤ ਵਿਆਹ ਦੀ ਗੱਲ ਚੱਲੀ ਤਾਂ ਕੁੜੀ ਦੀ ਮਾਂ ਦਾ ਇਹ ਕਹਿਣਾ ਸੀ ਕਿ ਖਰਚ ਜੁਟਾਉਣ ਦੇ ਵਿੱਚ ਸਮਾਂ ਲੱਗੇਗਾ ਤੇ ਇਹ ਸੁਣ ਕੇ ਨਿਤਿਨ ਦਾ ਇਹ ਕਹਿਣਾ ਸੀ ਕਿ ਮੈਨੂੰ ਕੋਈ ਦਹੇਜ ਨਹੀਂ ਚਾਹੀਦਾ, ਬਸ ਸਾਥ ਚਾਹੀਦਾ। ਤਾਂ ਇਹ ਅਨੋਖੀ ਪ੍ਰੇਮ ਕਹਾਣੀ ਵੇਖੋ, ਪਹਿਲੀ ਨਜ਼ਰੇ ਪਿਆਰ ਹੋਇਆ ਤੇ ਉਸ ਤੋਂ ਬਾਅਦ ਝੱਟ ਮੰਗਣੀ ਪੱਟ ਵਿਆਹ ਹੋ ਗਿਆ। ਦੱਸਿਆ ਜਾ ਰਿਹਾ ਕਿ ਦੁੱਲਾ, ਜਿੱਥੇ ਉਸ ਦਾ ਇਹ ਕਹਿਣਾ ਸੀ ਕਿ ਮੈਨੂੰ ਕੁਝ ਨਹੀਂ ਚਾਹੀਦਾ, ਸਿਰਫ ਸਾਥ ਚਾਹੀਦਾ। ਲਾੜੀ ਬੀਏ ਪਾਸ ਹੈ ਤੇ ਦੁੱਲਾ ਇੰਟਰ ਪਾਸ ਹੈ। ਤੇ ਉੱਥੇ ਹੀ ਦੱਸ ਦਈਏ ਕਿ ਇਸੇ ਦਰਮਿਆਨ ਹੁਣ ਦੋਵਾਂ ਦੇ ਵਿਆਹ ਦੇ ਚਰਚੇ ਖੂਬ ਸੋਸ਼ਲ ਮੀਡੀਆ ਤੇ ਹੋ ਰਹੇ ਨੇ।